ਇੱਕ ਵਾਰ ਦੀ ਗੱਲ ਹੈ, ਇੱਕ ਹਰੇ ਭਰੇ ਪਿੰਡ ਦੇ ਨੇੜੇ ਇੱਕ ਛੋਟੀ ਜਿਹੀ ਝੌਂਪੜੀ ਸੀ। ਉਸ ਝੌਂਪੜੀ ਵਿੱਚ ਇੱਕ ਮੁਰਗੀ ਰਹਿੰਦੀ ਸੀ। ਕੁਝ ਦਿਨ ਪਹਿਲਾਂ ਉਸ ਨੇ ਪੰਜ ਆਂਡੇ ਦਿੱਤੇ ਸਨ। ਚਾਰ ਆਂਡਿਆਂ ਵਿੱਚੋਂ ਨੰਨੇ-ਨੰਨੇ ਚੂਚੇ ਨਿਕਲ ਆਏ, ਪਰ ਇੱਕ ਆਂਡਾ ਹਜੇ ਵੀ ਬਾਕੀ ਸੀ। ਇੱਕ ਦਿਨ ਮੁਰਗੀ ਆਪਣੇ ਚਾਰ ਚੂਚਿਆਂ ਨੂੰ ਲੈ ਕੇ ਦਾਣੇ ਚੁਗਣ ਲਈ ਬਾਹਰ ਚਲੀ ਗਈ। ਆਖਰੀ ਆਂਡਾ ਝੌਂਪੜੀ ਵਿੱਚ ਹੀ ਰਹਿ ਗਿਆ। ਕੁਝ ਸਮੇਂ ਬਾਅਦ ਉਹ ਆਂਡਾ ਫੁੱਟ ਗਿਆ ਅਤੇ ਉਸ ਵਿੱਚੋਂ ਇੱਕ ਨੰਨਾ ਚੂਚਾ ਬਾਹਰ ਆ ਗਿਆ। ਮਾਂ ਨੂੰ ਆਪਣੇ ਕੋਲ ਨਾ ਵੇਖ ਕੇ ਉਹ ਘਬਰਾ ਗਿਆ ਅਤੇ ਰੋਣ ਲੱਗ ਪਿਆ। ਕੁਝ ਹੌਸਲਾ ਕਰਕੇ ਚੂਚਾ ਝੌਂਪੜੀ ਤੋਂ ਬਾਹਰ ਨਿਕਲਿਆ ਅਤੇ ਆਪਣੀ ਮਾਂ ਨੂੰ ਲੱਭਣ ਲੱਗ ਪਿਆ। ਸਭ ਤੋਂ ਪਹਿਲਾਂ ਉਸ ਨੂੰ ਇੱਕ ਘੋੜਾ ਮਿਲਿਆ ਜੋ ਖੁੱਲ੍ਹੇ ਮੈਦਾਨ ਵਿੱਚ ਦੌੜ ਰਿਹਾ ਸੀ। ਚੂਚੇ ਨੇ ਪੁੱਛਿਆ, "ਕੀ ਤੁਸੀਂ ਮੇਰੀ ਮਾਂ ਹੋ?" ਘੋੜੇ ਨੇ ਹੱਸ ਕੇ ਕਿਹਾ, "ਨਹੀਂ ਪੁੱਤ, ਮੈਂ ਬਹੁਤ ਵੱਡਾ ਤੇ ਤੇਜ਼ ਹਾਂ। ਤੇਰੀ ਮਾਂ ਤਾਂ ਮੇਰੇ ਨਾਲੋਂ ਛੋਟੀ ਹੋਵੇਗੀ।" ਚੂਚਾ ਅੱਗੇ ਵਧ ਗਿਆ। ਰਸਤੇ ਵਿੱਚ ਉਸ ਨੂੰ ਭੇਡ ਮਿਲੀ। ਚੂਚੇ ਨੇ ਉਸ ਨੂੰ ਪੁੱਛਿਆ। ਭੇਡ ਨੇ ਉਸ ਨੂੰ ਪਿਆਰ ਨਾਲ ਕਿਹਾ, "ਮੇਰੇ ਚਾਰ ਪੈਰ ਹਨ, ਪਰ ਤੇਰੀ ਮਾਂ ਦੇ ਦੋ ਪੈਰ ਅਤੇ ਦੋ ਖੰਭ ਹੋਣਗੇ।" ਫਿਰ ਚੂਚੇ ਨੂੰ ਇੱਕ ਖਰਗੋਸ਼ ਮਿਲਿਆ ਜੋ ਉਛਲਦਾ ਫਿਰ ਰਿਹਾ ਸੀ। ਚੂਚੇ ਨੇ ਸੋਚਿਆ, ਸ਼ਾਇਦ ਇਹੀ ਮੇਰੀ ਮਾਂ ਹੋਵੇ। ਪਰ ਖਰਗੋਸ਼ ਨੇ ਕਿਹਾ, "ਮੈਂ ਬਹੁਤ ਤੇਜ਼ ਉਛਲਦਾ ਹਾਂ, ਪਰ ਤੇਰੀ ਮਾਂ ਦੀ ਚਾਲ ਨਰਮ ਹੁੰਦੀ ਹੈ।" ਚੂਚਾ ਹੁਣ ਥੋੜ੍ਹਾ ਥੱਕ ਗਿਆ ਸੀ, ਪਰ ਉਸਨੇ ਹਿੰਮਤ ਨਹੀਂ ਛੱਡੀ। ਕੁਝ ਦੂਰ ਇੱਕ ਤੋਤਾ ਬੈਠਾ ਸੀ। ਚੂਚੇ ਨੇ ਉਸ ਨੂੰ ਆਪਣੀ ਸਮੱਸਿਆ ਦੱਸੀ। ਤੋਤੇ ਨੇ ਕਿਹਾ, "ਮੈਂ ਬੋਲ ਸਕਦਾ ਹਾਂ, ਪਰ ਤੇਰੀ ਮਾਂ ਦੀ ਆਵਾਜ਼ ਕੁਕੜੂਕੜੂ ਹੋਵੇਗੀ। ਤੂੰ ਉਸ ਆਵਾਜ਼ ਦਾ ਪਿੱਛਾ ਕਰ।" ਅਚਾਨਕ ਚੂਚੇ ਨੇ ਕੁਕੜੂਕੜੂ ਦੀ ਆਵਾਜ਼ ਸੁਣੀ। ਉਹ ਤੁਰੰਤ ਉਸ ਪਾਸੇ ਦੌੜਿਆ। ਕੁਝ ਹੀ ਪਲਾਂ ਵਿੱਚ ਉਸਨੇ ਆਪਣੀ ਮਾਂ ਨੂੰ ਦੇਖ ਲਿਆ। ਮੁਰਗੀ ਨੇ ਆਪਣੇ ਨੰਨੇ ਚੂਚੇ ਨੂੰ ਪੰਖਾਂ ਵਿੱਚ ਲੈ ਲਿਆ। ਚੂਚੇ ਨੇ ਆਪਣੀ ਹਿੰਮਤ ਅਤੇ ਯਾਤਰਾ ਦੀ ਸਾਰੀ ਕਹਾਣੀ ਆਪਣੀ ਮਾਂ ਨੂੰ ਸੁਣਾਈ। ਮੁਰਗੀ ਆਪਣੇ ਚੂਚੇ ਉੱਤੇ ਬਹੁਤ ਖੁਸ਼ ਹੋਈ। ਉਸਨੇ ਚੂਚੇ ਨੂੰ ਇੱਕ ਛੋਟਾ ਜਿਹਾ ਤੋਹਫ਼ਾ ਦਿੱਤਾ। ਤੋਹਫ਼ਾ ਮਿਲਦੇ ਹੀ ਚੂਚਾ ਖੁਸ਼ੀ ਨਾਲ ਨੱਚਣ ਲੱਗ ਪਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇ ਮਨ ਵਿੱਚ ਹੌਸਲਾ ਹੋਵੇ ਤਾਂ ਹਰ ਮੁਸ਼ਕਿਲ ਦਾ ਹੱਲ ਮਿਲ ਜਾਂਦਾ ਹੈ। ਹਮੇਸ਼ਾ ਅੱਗੇ ਵਧਦੇ ਰਹੋ ਅਤੇ ਆਪਣੀ ਮੰਜ਼ਿਲ ਨੂੰ ਕਦੇ ਨਾ ਭੁੱਲੋ। ਇਸ ਲਈ ਪਿਆਰੇ ਦੋਸਤੋ, ਮਿਹਨਤ ਕਰਦੇ ਰਹੋ ਅਤੇ ਹੌਸਲਾ ਬਣਾਈ ਰੱਖੋ। ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।